ਹਾਂਜੀ, ਕੀ ਹਾਲ ਚਾਲ ਹੈ?
ਠੀਕ ਆ।
ਕੀ ਹਾਲ ਚਾਲ ਆ ਦੋਸਤੋ? ਨਵੇਂ ਵਲੌਗ 'ਤੇ ਤੁਹਾਡਾ ਸਵਾਗਤ ਹੈ। ਤੇ ਸੁਬਾਹ ਡਿਊਟੀ ਲਾ ਰੱਖੀ ਨੀਰੇ ਵੱਢਣ ਤੇ, ਨੀਰਾ ਨੂਰਾ ਵੱਢ ਕੇ ਫੇਰ ਕੋਈ ਕਰਦੇ ਆ ਕੋਈ ਅਗਲਾ ਕੰਮ ਆਵਾਂਗੇ ਤੁਹਾਨੂੰ। ਤੇ ਚਲੋ ਹੁਣ ਵੱਢ ਲਈਏ ਨੀਰਾ ਨੂਰਾ। ਦਿਨ ਬਹੁਤ ਘੈਂਟ ਹੈ, ਧੁੰਦ ਪੈਣ ਲੱਗ ਗਈਆਂ ਤੇ ਠੰਡ ਬਹੁਤ ਹੋਈ ਪਈ ਆ। ਇਹ ਸਾਡਾ ਵਿੱਕੀ ਯਾਰ। ਹਾਂ ਵਿੱਕੀ।
ਠੀਕ ਆ।
ਕਿੰਨਾ ਕੁ ਨੀਰਾ ਵੱਢ ਦੇਣਾ ਫਿਰ ਤੂੰ?
ਵੱਢ ਦਿੰਦੇ ਇੱਕ ਪੰਡ।
ਇੱਕ ਪੰਡ ਹੀ ਵੱਢੇਗਾ ਓਏ?
ਹੋਰ।
ਠੀਕ ਆ, ਚਲੋ ਮਿਲਦੇ ਆ ਫਿਰ, ਨੀਰਾ ਨੂੰ ਵੱਢ ਲਈਏ ਕੇਰਾਂ। ਵੱਢ ਲਿਆ ਸੀ ਨੀਰਾ ਤੇ ਹੁਣ ਕੁਤਰਨਾ ਹੱਥਾਂ ਦੀ ਮਸ਼ੀਨ ਤੇ। ਤਿਆਰ ਆ ਵਿੱਕੀ ਫਿਰ ਤੂੰ?
ਹਾਂ।
ਤਿਆਰ ਆ ਬਾਈ?
ਬਿਲਕੁਲ ਜੀ। ਇਹ ਡੇਲੀ ਦੀ ਪ੍ਰੈਕਟਿਸ ਕਰਨੀ ਸਰੀਰ ਦੀ ਬਹੁਤ ਜ਼ਰੂਰੀ ਹੈ। ਥੋੜ੍ਹੀ ਥੋੜ੍ਹੀ ਕਰੋ ਚਾਹੇ, ਜ਼ਿਆਦਾ ਨਹੀਂ ਕਰ ਸਕਦੇ ਤਾਂ, ਪਰ ਆਪਣੇ ਹਿਸਾਬ ਦੇ ਨਾਲ।
ਤਕੜੀ ਚੀਜ਼ ਹੈ।
ਇਹ।
ਇਹਦਾ ਫੀਟਰ ਵੀ ਖੜਾ, ਫੀਟਰ ਕੋਲ ਲੁਕੋ ਰੱਖਿਆ, ਠੰਡ ਵਾਲੀ ਹੈ, ਤਾਂ ਕਰਕੇ ਅਸੀਂ ਬਾਹਰ ਨਹੀਂ ਕੱਢ ਰਹੇ। ਤੇ ਲੈ ਵਿੱਕੀ ਫੜ ਮੋਬਾਈਲ।
ਤੇ ਸਾਡਾ ਫੁੱਫੜ ਆ ਗਿਆ ਜੀ।
ਫੀਟਰ ਤੇ ਵੀ ਅਸੀਂ ਕੁਤਰ ਸਕਦੇ ਹਾਂ, ਪਰ ਸਰੀਰ ਦੀ ਪ੍ਰੈਕਟਿਸ ਦੇ ਲਈ ਅਸੀਂ ਥੋੜ੍ਹਾ ਜਿਹਾ ਮਸ਼ੀਨ ਕੰਨੀ ਹੱਥੀਂ ਜ਼ਿਆਦਾ ਧਿਆਨ ਦਿੰਦੇ ਹਾਂ।
ਇਹਦਾ ਤੇਲ ਦਾ ਖਰਚਾ ਘਟ ਗਿਆ, ਇੱਕ ਨੀਰਾ ਛੋਟਾ ਖਿਲਾਰ ਦਾ ਬੜਾ ਫੀਟਰ।
ਹਾਂ, ਜਦੋਂ ਘੱਟ ਨੀਰਾ ਹੋਵੇ ਤਾਂ ਉਦੋਂ ਬੰਦੇ ਨੂੰ ਹੱਥੀਂ ਕੁਤਰ ਲੈਣਾ ਚਾਹੀਦਾ। ਵੱਧ ਨੀਰਾ ਹੋਵੇ ਤਾਂ ਵੀ ਦੋ ਬੰਦੇ ਕੁਤਰ ਸਕਦੇ ਆ। ਇੱਕ ਬੰਦਾ ਇੱਕ ਪੰਡ ਕੁਤਰ ਲੇ ਤੇ ਦੂਜਾ ਬੰਦਾ ਦੂਸਰੀ ਪੰਡ ਕੁਤਰ ਲੇ, ਬਸ। ਇਹ ਜਿਹੜਾ ਸਾਡਾ ਫੀਟਰ ਹੈ, ਇਹਦਾ ਤੇਲ ਦਾ ਵੀ ਖਰਚਾ ਬਹੁਤ ਘੱਟ ਹੈ। ਮੰਨ ਕੇ ਚੱਲੋ ਹੁਣ ਤਾਂ ਅਸੀਂ ਇਹਦੀ ਟੈਂਕੀ ਲਾਹ ਚੁੱਕੀ ਹੈ, ਤੇ ਜੇ ਇੱਕ ਬੋਤਲ ਭਰ ਕੇ ਤੇ ਇਹਨੂੰ ਚਲਾ ਦਈਏ ਤੇ ਸ਼ਾਇਦ ਸਾਡੇ ਇਹ ਇੱਕ ਮਹੀਨਾ ਕੱਢ ਦਿੰਦਾ। ਹਾਂ।
ਆ ਦੇਖੋ ਜੀ ਨੀਰਾ।
ਵਧੀਆ ਬਣਦਾ।
ਵਧੀਆ ਬਣਦਾ ਜੀ।
ਇਹ ਮਸ਼ੀਨ ਦਾ ਹਾਲੇ ਤੱਕ ਸਾਡੇ ਦਾ ਅਸੀਂ ਕੀਤਾ ਜੁਗਾੜ। ਤੇ ਇਹਦਾ ਥੜਾ ਬਣਾਉਣਾ ਦੇਖਾ, ਬਿਲਕੁਲ ਇੱਕ ਨੰਬਰ ਚੀਜ਼। ਤੇ ਉਹ ਤੁਹਾਨੂੰ ਦਿਖਾਵਾਂਗੇ। ਜੇ ਹੋਰ ਕਿਸੇ ਵੀਰ ਨੇ ਵੀ ਇਸ ਤਰ੍ਹਾਂ ਥੜਾ ਲਾਉਣਾ ਹੋਇਆ, ਉਹ ਥੜਾ ਇਸ ਤਰ੍ਹਾਂ ਦਾ ਵੀ ਜਦੋਂ ਦਿਲ ਕਰੇ ਉਹਨੂੰ ਲਾ ਲਓ ਤੇ ਜਦੋਂ ਦਿਲ ਕਰੇ ਲਾਹ ਲਓ। ਜੇ ਜ਼ਿਆਦਾ ਨੀਰਾ,
ਬੈਰਿੰਗ ਵਾਲਾ।
ਜਦੋਂ ਜ਼ਿਆਦਾ ਨੀਰਾ, ਉਦੋਂ ਟਾਈਮ ਵੀ ਘੱਟ ਹੁੰਦਾ ਆਪਣੇ ਕੋਲੇ।
ਤੇ ਇੱਕ ਆ ਗਿਆ ਜੀ ਸਾਡਾ ਫੁੱਫੜ ਜੀ।
ਹਾਂਜੀ, ਨੀਰਾ ਹੁਣ ਕੁਤਰਤਾ ਤੇ ਸਾਹ ਪਿਆ ਚੜ੍ਹਿਆ। ਬਹੁਤ ਤਗੜੀ ਪ੍ਰੈਕਟਿਸ ਹੈ। ਤੇ ਆਹ ਯੰਤਰ ਜਿਹਾ ਲਿਆਂਦਾ ਨਵਾਂ, ਨਵਾਂ ਯੰਤਰ ਲਿਆਂਦਾ ਹੈ। ਤੇ
ਚੱਲਦਾ ਵੀ ਵਧੀਆ ਘੈਂਟ ਹੀ, ਲੈ ਵੀ ਚਲਾ ਕੇ।
ਸਰ੍ਹੋਂ ਚ ਮਾਰ ਕੇ ਵੇਖਾਂਗੇ ਉਹਨੂੰ, ਕੀ ਸਿਸਟਮ। ਸਰ੍ਹੋਂ ਚ ਕੱਖ ਜੇ ਮਾਰਨ ਵਾਲੇ ਸੀਗੇ। ਤੇ ਆਹ ਬੱਚਾ ਫਿਰਦਾ ਫਤਿਹ।
ਤੇ ਹੁਣ ਦੇਖੋ ਜੀ, ਚੱਲਦਾ ਵੀ ਵਧੀਆ ਜੀ।
ਦੇਣੇ ਖੇਤ ਲਿਜਾ ਕੇ ਚਲਾ ਕੇ ਇਹਨੂੰ, ਕੀ ਸਿਸਟਮ ਇਹਦਾ।
ਚਾਚੂ, ਸਾਈਕਲ ਤੇ ਨਾ ਚੱਲ ਗਏ ਹੈਂ?
ਹਾਂ ਗੁਰਫਤਿਹ, ਨੱਕ ਤੇ ਕਰਕੇ ਓਏ। ਹੈਂ? ਕੀ ਮਰਾ ਲਿਆ ਨੱਕ ਤੇ? ਦੱਸ।
ਦੇਖੋ ਬਾਈ ਜੀ।
ਵਿੱਕੀ ਨੂੰ ਸਾਈਕਲ ਹੀ ਚਾ ਚੜ੍ਹਿਆ, ਆਪਣੀ ਕੀ ਆਈਟਮ ਹੈ ਇਹ।
ਤੇ ਹੁਣ ਅਸੀਂ ਖੇਤ ਜਾਂਦੇ ਆ ਜੀ।
ਨਾਨੀ ਜੀ, ਅਸੀਂ ਖੇਤ
ਹੁਣ ਅਸੀਂ ਵੀ ਖੇਤ ਜਾਂਦੇ ਆਂਗੇ।
ਕੀ ਕਰਾਂਗੇ ਜਾ ਕੇ?
ਕੱਖ ਕੱਢਣਾ।
ਹਾਂ।
ਤੇ ਆਹ ਕੀ ਚੀਜ਼ ਹੁੰਦੀ ਹੈ ਚਾਚੂ, ਨਾਮ ਕੀ ਆ?
ਤਰਪਾਲੀ ਆ ਇਹ।
ਹਾਂਜੀ, ਤੇ ਅਸੀਂ ਕੱਖ ਕੱਢਣ ਜਾਂਦੇ।
ਨੱਥੂ ਰਾਮ, ਕੀ ਹਾਲ ਹੈ? ਠੀਕ, ਵਧ ਗਿਆ? ਵਧ ਗਿਆ ਜਮਾਂ। ਸਾਡੇ ਸਾਈਕਲਾਂ ਦਾ ਬਾਹਲਾ ਬਾਹਲਾ ਰਿਵਾਜ ਹੈ। ਉਹ ਬਾਈ ਦਾ ਸਾਈਕਲ ਆ ਗਿਆ, ਆਹ ਬੱਚੇ ਦਾ ਸਾਈਕਲ ਆ ਗਿਆ ਤੇ ਉਹ ਆ ਗਿਆ ਮੇਰਾ ਸਾਈਕਲ।
ਉਹ ਆ ਗਿਆ, हवा में उड़ने वाला साइकिल।
ਹਾਂ ਵੀ ਤਾਇਆ, ਠੀਕ ਹੈ? ਮੈਂ ਕਿਹਾ ਤਾਇਆ ਵੀ ਠੀਕ ਹੈ ਕਹਿੰਦਾ। ਹੈਂ?
ਇਹ ਦੇਖੋ ਜੀ, ਏਦਾਂ ਜਦੋਂ ਰਲ ਮਿਲ ਕੇ ਸਾਰੇ ਕੰਮ ਕਰਦੇ ਆ ਤੇ ਸਾਡੇ ਬਜ਼ੁਰਗ ਵੀ ਸਾਡੇ ਨਾਲ ਚੱਲਦੇ ਆ। ਇਹਨਾਂ ਨੂੰ ਵੀ ਖੁਸ਼ੀ ਹੁੰਦੀ ਹੈ, ਅਸੀਂ ਇਕੱਠੇ ਸਾਰੇ ਕੰਮ ਕਰਦੇ ਆ ਤੇ ਇਹਨਾਂ ਦਾ ਵੀ ਤੋਰਾ ਫੇਰਾ ਹੋ ਜਾਂਦਾ।
ਤਾਇਆ
ਸਾਰਾ ਦਿਨ ਬੈਠ ਕੇ ਟੀਵੀ ਵੇਖਣਗੇ, ਹਨਾ, ਨਿਗਾਹ ਤੇ ਅਸਰ ਪਊ। ਇਹ ਵਧੀਆ ਚੀਜ਼ਾਂ ਹੈ, ਰਲ ਮਿਲ ਕੇ ਸਾਰੇ ਜਾਓ, ਆਓ, ਕੰਮ ਕਰੋ ਤੇ ਅੱਗੇ ਵਧੋ।
ਠੀਕ ਹੈ ਜੀ। ਹਾਂ ਵੀ ਤਾਇਆ, ਤੇਰਾ ਕੀ ਉਹ ਹੈ, ਵਿਚਾਰ ਕੀ ਹੈ ਤੇਰਾ? ਆਲੂ ਉਲੂ ਹੋ ਗਏ ਤੇ ਵਿੱਕੀ ਨੂੰ ਭੁਣ ਭੁਣ ਖਵਾਉਣੇ ਆ ਇਹ।
ਰੋਟੀਆਂ ਲੋਟੀਆਂ ਖਾ ਕੇ ਚੱਲਾਂਗੇ।
ਆ ਗਏ ਸੀ ਖੇਤ ਲੈ ਕੇ ਨਵਾਂ ਯੰਤਰ। ਇਹਨਾਂ ਚਲਾ ਕੇ ਕੀ ਸਿਸਟਮ ਹੈ ਇਹਦਾ। ਹੁਣ ਤਾਂ ਖੈਰ ਬਾਈ ਉਹ ਢੱਕ ਜੇ ਵੀ ਗਈ ਹੈ ਨਾ ਘਾਹ ਫੂਸ ਜੀ ਨੂੰ ਤਾਂ।
ਹਾਂ। ਆਪਾਂ ਕਹਿੰਦਾ ਸੀ, ਕਹਿੰਦਾ ਕਿ ਕੋਈ
ਨਾ ਮਾਰੇ ਤਾਂ।
ਹਾਂ, ਇਹ ਕੱਖ ਨਹੀਂ ਮਾਰਦਾ।
ਕਿ ਹੁਣ ਜੇ ਕੱਖ ਦੱਬ ਲੈਂਦਾ ਫਿਰ ਤਾਂ ਗੱਲ ਹੋਰ ਸੀ, ਹੁਣ ਕੱਖ ਨੂੰ ਥੱਲੇ ਛੱਡ ਗਈ ਇਹ। ਕਿਵੇਂ ਚੱਲਦਾ ਬਈ? ਹੈਗਾ ਥੋੜ੍ਹਾ ਜਿਹਾ ਨਾ।
ਥੋੜ੍ਹਾ ਸਹੀ ਨਹੀਂ
ਲੱਗਦਾ ਨਹੀਂ, ਘੱਟ ਲੱਗਦੇ ਹਨਾ।
ਹਾਂ, ਇਹ ਥੋੜ੍ਹਾ ਜਿਹਾ ਗਿੱਲਾ ਨਾ।
ਹਾਂ, ਇਹ ਬੜਾ ਗਿੱਲਾ ਪਿਆ। ਇਹਦਾ ਪਾਣੀ ਬਾਈ ਭਰ ਕੇ ਲੱਗਿਆ ਵਾਲਾ। ਇੱਕ ਫਿਰ ਪੰਜਾਬ ਵੀ ਹੁਣ ਤਾਂ ਸਵਿਟਜ਼ਰਲੈਂਡ ਬਣਿਆ ਪਿਆ। ਮਾਰਦੀ ਗੱਲ।
ਹਾਂ, ਸਰ੍ਹੋਂ ਥੋੜ੍ਹੀ ਵੱਡੀ ਆ, ਹੁਣ ਇਹਦੀਆਂ ਟਾਹਣੀਆਂ ਆਉਂਦੀਆਂ ਥੱਲੇ। ਹੁਣ ਠੀਕ ਹੈ।
ਹਾਂਜੀ, ਨੀਰਾ ਨੂਰਾ ਕੁਤਰ ਕੇ ਤੇ ਸਰਵ ਕਰਕੇ, ਪਾਣੀ ਪੂਣੀ ਪਿਆ ਕੇ, ਬੱਕਰਿਆਂ ਨੂੰ ਪਿਆ ਪੂ ਕੇ ਲੱਸੀ ਤੇ ਹੋ ਗਿਆ ਸੀ ਤਿਆਰ। ਮੂੰਹ ਤੇ ਮਾਰ ਲਿਆ ਤੱਤੇ ਪਾਣੀ ਦਾ ਪੋਚਾ। ਨਹਾਉਣ ਨੂੰ ਠੰਡ ਵਾਲੀ ਹੈ ਤੇ ਹੁਣ ਚੱਲੇ ਆਂ ਕਿਸੇ ਪਾਸੇ। ਬਾਹਰੋਂ ਆਇਆ ਬੱਚਾ ਆਸਟ੍ਰੇਲੀਆ ਚੋਂ ਤੇ ਆਹ ਜਿਹੜਾ ਇਹ ਬੱਚਾ ਹੈਗਾ ਯੁਗਾਂਡਾ ਦਾ, ਹਨਾ? ਸਤਿ ਸ੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ।
ਹਾਂ।
ਕਮੈਂਟ ਤੇ ਲਾਈਕ ਕਰਨਾ। ਹਾਂ। ਅਸੀਂ ਵੀਡੀਓ ਪਾਤੀ।
ਸਬਸਕ੍ਰਾਈਬ ਵੀ ਕਰਨਾ ਕਦੇ।
ਹਾਂ।
ਕਿ ਨਵਾਂ ਨਵਾਂ ਚੈਨਲ ਆ ਸਾਡਾ ਕਦੇ।
ਨਵਾਂ ਨਵਾਂ ਚੈਨਲ ਆ।
ਹਾਂ।
ਤੇ ਕਮੈਂਟ ਜ਼ਰੂਰ ਕਰਨੇ।
ਹਾਂ।
ਤੇ ਮਿਊਜ਼ਿਕ ਵੀ ਭੇਜ ਦੇਣਾ ਕੋਈ ਵਧੀਆ ਜਿਹਾ।
ਠੀਕ ਹੈ।
ਤੇ ਹੁਣ ਵੀਡੀਓ ਬਣਾਈ ਜਾਂਦੇ ਸੀ ਅਸੀਂ।
ਚਲੋ ਮਿਲਦੇ ਆ ਫਿਰ ਪਿੰਡ ਪੁੰਡ ਜਾ ਕੇ ਕਰਾਂ। ਦੇਖਦੇ ਆ ਕੀ ਸਿਸਟਮ ਆ।
ਧੰਨਵਾਦ।
ਪਹੁੰਚ ਗਏ ਚਾਚੇ ਘਰੇ। ਤੇ ਮਿਲਦੇ ਆ ਚਾਚੇ ਵਰਗਿਆਂ ਨੂੰ। ਆਏ ਸੁੱਤਾ ਹੀ ਪਿਆ ਹੋਊਗਾ ਅੰਦਰ। ਇਧਰ ਆਰਓ ਸਿਸਟਮ ਲੱਗਿਆ ਹੋਇਆ। ਚਾਚੇ ਕਾ ਕਰਨਾ ਵਾ। ਹਾਂ ਵੀ ਚਾਚਾ, ਤੇਰੀ ਵੀਡੀਓ ਬਣਾਉਣੀ ਹੈ ਤੇਰੀ। ਹੈਂ? ਵੀਡੀਓ ਬਣਾਉਣੀ ਹੈ ਤੇਰੀ। ਚਾਚਾ ਮੇਰਾ 20 ਕਿਲੋਮੀਟਰ ਵਾਟ ਭੱਜ ਕੇ ਆਉਂਦਾ ਰੋਜ਼। ਹੈਂ, ਤੜਕੇ ਉੱਠ ਕੇ ਨਹਾ ਕੇ ਡੰਡ ਡੁੰਡ ਮਾਰ ਕੇ ਭੱਜ ਕੇ ਆਉਂਦਾ 20 ਕਿਲੋਮੀਟਰ ਵਾਟ ਇਹ ਘੱਟੋ ਘੱਟ। ਹੈਂ?
ਹੋਰ।
ਸਰੀਰ ਸੈੱਟ ਰੱਖਦਾ ਪੂਰਾ ਚਾਚਾ। ਊਂ ਹੀ ਲੱਗਦਾ ਚਾਚਾ ਇਹ ਤਾਂ ਲੋਕਾਂ ਨੂੰ ਲੱਗਦਾ ਵੀ ਕੰਬਲ 'ਚ ਪਿਆ ਕਿਤੇ, ਹਨਾ?
ਹਾਂ।
ਯਾਰ ਤਕੜੀ ਬਹੁਤ ਚੀਜ਼ ਹੈ। ਸੈਂਟ ਸੂੰਟ ਕਿਹੜੇ ਚਾਚਾ ਓਏ?
ਕਿਸੇ ਨੇ ਘੁਲਣਾ ਤਾਂ ਗੱਲ ਕਰੇ।
ਹੂੰ?
ਘੁਲਣਾ ਨਾ ਗੱਲ ਕਰੇ ਕਿਸੇ ਨੇ।
ਮੇਰੇ ਨਾਲ ਹੀ ਘੁਲ ਆ ਜਾ।
ਘੁਲਣਾ ਪੱਕੀ ਗੱਲ?
ਹਾਂ, ਆ ਜੀ। ਉੱਠਣ ਨੂੰ ਰਹਿਣ ਦੇ ਪਹਿਲਾਂ, ਡੰਡ ਡੁੰਡ ਪਹਿਲਾਂ ਮਾਰ ਕੇ ਆਇਆ।
ਬੋਲ।
ਹੈਂ?
ਉੱਠਾਂ?
ਨਾ, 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 ਪਿਆ ਰਹਿਣ। ਮੈਨੂੰ ਪਤਾ ਮੇਰਾ ਕੋਈ ਹੱਡ ਪਸਲੀ ਤੋੜ ਦੇਗਾ, ਠੰਡ ਦਾ ਟਾਈਮ ਹੈ। ਚਾਬੀ ਆਹੀ ਇਹਦੀ? ਮਾਸੀ, ਤੂੰ ਹਜੇ ਵੀ ਨਹੀਂ ਤਿਆਰ ਹੋਈ, ਦੇਖ ਲੈ ਮੈਂ ਨਹਾ ਕੇ ਵੀ ਆ ਗਿਆ ਮੈਂ। ਆਹ ਮੋਟਰਸਾਈਕਲ ਤੇ ਸੈਂਟ ਵਿੱਚ ਹੀ ਪਿਆ ਬਈ। ਸੈਂਟ ਪਹਿਲਾਂ ਸੈਂਟ ਲਾ ਲਗੇ।
ਆਹਾ। ਜਾਂਦੇ ਕਾਰ ਲੈ ਕੇ। ਹਨਾ ਚਾਚਾ ਓਏ, ਚਾਚਾ ਕਿਧਰ ਆ? ਅਸੀਂ ਕਿੰਨੀ ਵਾਰ ਜਾ ਕੇ ਆਏ, ਚਾਚਾ ਹੁਣ ਬਾਹਰ ਨਿਕਲ ਆ ਜੇ। ਹੈਂ? ਤੜਕੇ ਤੜਕੇ ਜ਼ੋਰ ਵਾਲਾ ਲਾ ਆਂਦਾ ਚਾਚਾ। ਭੱਜ ਭੁੱਜ ਕੇ ਆਉਂਦਾ 20 ਕਿਲੋਮੀਟਰ ਵਾਟ। ਆ ਲਿਆਂਦੇ ਜਵਾਕ ਖੇਡਣ ਵਾਲੇ। ਚਾਚਾ ਹੁਣ ਇਹਨਾਂ ਨੂੰ ਭਜਾਉਣ ਲੈ ਕੇ ਜਾਏਗਾ ਸਰ ਹੁਣ ਨਾ ਚਾਚਾ ਓਏ।
ਪਜਾਮਾ ਬਾਂਡੇ ਨੂੰ ਪੈਸੇ ਲਾਇਆ।
ਹਜੇ ਕਿੱਥੇ ਲਿਆਏ? ਕੈਂਪਰ ਕਦੋਂ ਲਿਆਏ?
ਕਿਹੜੇ ਵੇਲੇ ਲੱਗਿਆ? ਪੁੱਛਿਆ ਸੀ ਮੈਂ ਤਾਂ, ਹਾਂ ਲਿਆਂਦੇ।
ਆ ਗਏ ਜਵਾਕ ਬਾਹਰੋਂ ਖੇਡ ਕੇ। ਚਾਚਾ ਤੋੜੀ ਦਾ ਮੂੰਗਰੇ ਕਹਿੰਦਾ, ਜਵਾਕਾਂ ਨੂੰ ਮੂੰਗਰੇ ਖਵਾਉਣੇ ਕਹਿੰਦਾ।
ਇੱਕ ਤਾਂ ਨਾ ਮੂੰਹ ਪੀਂਦਾ ਪਿਆ, ਮੈਕਸੀ ਵੀ ਅੱਡ।
ਚਲੋ ਠੀਕ ਹੈ ਜੀ। ਹਾਂਜੀ, ਕਰਕੇ ਸਾਰੇ ਕੰਮ ਧੰਦੇ ਤੇ ਆ ਗਏ ਸੀ ਗੁਰਦੁਆਰੇ ਸਮਾਨ ਫੜਾਉਣ, ਨਵੇਂ ਸਾਲ ਦਾ ਪ੍ਰੋਗਰਾਮ ਜਿਹਾ ਕਰਨਾ ਹੈ। ਤੇ ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੇ ਵਲੌਗ 'ਚ ਤੁਹਾਨੂੰ।